ਸਰ ਬਾਰਡਰ ਤੇ ਸਰਚ ਕੀਤਾ ਹੈ ਕਿ ਐਸਾ ਆਪਣਾ ਇਹ ਜਿਹੜਾ ਪਿੱਛੇ ਜੰਮੂ ਕਸ਼ਮੀਰ ਦੇ ਵਿੱਚ ਆਤੰਕੀ ਹਮਲੇ ਹੋਏ ਹੈ ਉਸ ਸੀਜ਼ ਨੂੰ ਮਦਨਜ਼ਰ ਰੱਖਦੇ ਹੋਏ ਜਿਹੜੇ ਪੰਜਾਬ ਦੇ ਸਰਹਦੀ ਜ਼ਿਲ੍ਹੇ ਹੈਗੇ ਨੇ ਉੱਥੇ ਰੈਡ ਅਲਰਟ ਜਾਰੀ ਹੋਇਆ ਹੈ ਉਸੇ سلسلے ਦੇ ਤਹਿਤ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ ਜੁਆਇੰਟ ਕਸੋ ਐਂਡ ਐਂਟਰਟੇਨਲਿੰਗ ਆਪਰੇਸ਼ਨ ਕਰਾਇਆ ਅਲੋਂਗ ਵਿਦ ਬੀਐਸਐਫ ਇਹਦੇ ਵਿੱਚ ਪੂਰਾ ਜਿਹੜਾ ਉਹ ਬਾਰਡਰੀ ਖਿੱਤਾ ਹੈ ਉਸ ਨੂੰ ਸਰਚ ਕਰਾਇਆ ਗਿਆ ਇਸ ਤੋਂ ਇਲਾਵਾ ਨਾਲ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਤੇ ਨਾਕੇ ਹੈ ਜਾਂ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ ਉਥੇ ਐਡੀਸ਼ਨਲ ਡਿਪਲॉयਮੈਂਟ ਹੋਈ ਹੈ ਫੋਰਸ ਦੀ ਹੈਡਕੁਆਟਰ ਵੱਲੋਂ ਸਾਨੂੰ ਐਂਡ ਜਿਹੜੇ ਬਾਕੀ ਹੋਰ ਸਰਹਦੀ ਜ਼ਿਲ੍ਹੇ ਹੈਗੇ ਨੇ ਉਹਨਾਂ ਨੂੰ ਵੀ ਐਡੀਸ਼ਨਲ ਫੋਰਸ ਮਿਲੀ ਹੈ ਤਾਂ ਉਥੇ ਉਹਨਾਂ ਨੂੰ ਸਟੇਟ ਆਫ ਰੈਡੀਨੈਸ ਦੇ ਵਿੱਚ ਰੱਖਿਆ ਗਿਆ ਹੈ ਉਹਨਾਂ ਕੋਲ ਜਿਹੜਾ ਸਮਾਨ ਇਕਵਿਪਮੈਂਟ ਗੈਜਟਸ ਹੈਗੇ ਨੇ ਉਹਨਾਂ ਨੂੰ ਵੀ ਚੈੱਕ ਕੀਤਾ ਗਿਆ ਹੈ इस तो अलावा होर मीटिंग्स विद बी एस एफ आर्मी इंटैलीजेंस एजेंसीज वो हुई है एंड ये जेड़े एक्शनेबल इनपुट्स और ऑपरेशनल स्ट्रैटजीज़ है वो शेयर की गई है इवन पठानकोट uh, पुलिस वालों जोड़े विलेज डिफेंस कमेटीज़ है जो सरहद के उ पिंड है उन्होंने मीटिंगस करके भी सेंसटाइज कराया गया है कि जे ਉੱਥੇ ਕੋਈ ਤੁਹਾਨੂੰ ਸ਼ੱਕੀ ਬੰਦਾ ਜਾਂ ਕੋਈ ਸ਼ੱਕੀ ਚੀਜ਼ ਜਪਦੀ ਹੈ ਤਾਂ ਉਹਦੀ ਜਿਹੜੀ ਇਤਲਾਹ ਹੈ ਉਹ ਪੁਲਿਸ ਨੂੰ ਉਹ ਕਨਸਰਨ ਐਸ ਐਚਓ ਕੰਟਰੋਲ ਰੂਮ ਪਰ ਹੋਰ ਜਿਹੜੇ ਕਮਿਊਨੀਕੇਸ਼ਨ ਚੈਨਲਸ ਦੇ ਰਾਹੀਂ ਉਹ ਪੁਲਿਸ ਨੂੰ ਦਿੱਤੀ ਜਾਵੇ